ਅੰਦਰ, ਅੰਦਰ ਬਾਬਾ ਜੀ।
ਦਿਨ ਦਿਹਾੜੇ ਪਿੰਡ 'ਚ ਸ਼ਰੇਆਮ ਚੱਲੇ ਇੱਟਾਂ ਰੋੜੇ।
ਬਾਬਾ ਜੀ, ਅੰਦਰ ਆਵੋ। ਬਾਬਾ ਜੀ, ਅੰਦਰ।
ਮੌਕੇ ਤੇ ਹੋ ਗਿਆ ਜ਼ਬਰਦਸਤ ਹੰਗਾਮਾ, ਮੱਚ ਗਿਆ ਚੀਕ ਚਿਹਾੜਾ।
ਬਾਬਾ ਜੀ, ਬਾਹਰ। ਬਾਬਾ ਜੀ।
ਤਣਾਅਪੂਰਨ ਮਾਹੌਲ ਦੀ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ।
ਵੱਡੇ ਚੱਲ, ਅੰਦਰ ਆ ਜਾਓ ਨਾ।
ਵੀਡੀਓ ਬਣਾ। ਵੀਡੀਓ ਬਣਾ।
ਇਹਨਾਂ ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਨਾਲ ਪਿੰਡ 'ਚ ਇੱਟਾਂ ਰੋੜੇ ਚੱਲ ਰਹੇ ਨੇ, ਹੰਗਾਮਾ ਹੋ ਰਿਹਾ ਹੈ, ਚੀਕ ਚਿਹਾੜਾ ਮੱਚ ਰਿਹਾ ਹੈ। ਕਾਫੀ ਸਮਾਂ ਪਿੰਡ 'ਚ ਇਹ ਹੰਗਾਮਾ ਹੁੰਦਾ ਦਿਖਾਈ ਦਿੱਤਾ ਹੈ, ਜਿਸ ਦੀ ਵੀਡੀਓ ਸੋਸ਼ਲ ਮੀਡੀਆ ਤੇ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ।
ਅੰਦਰ, ਅੰਦਰ ਬਾਬਾ ਜੀ, ਬਾਬਾ ਜੀ, ਅੰਦਰ ਆਵੋ।
ਉਹ ਕੀ ਅੰਦਰ ਹੋਣਾ ਯਾਰ?
ਬਾਬਾ ਜੀ, ਅੰਦਰ। ਬਾਬਾ ਜੀ, ਬਾਹਰ। ਬਾਬਾ ਜੀ।
ਭਾਰੀ ਹੰਗਾਮੇ ਦੀ ਇਹ ਵੀਡੀਓ ਗੁਰਦਾਸਪੁਰ ਦੇ ਪਿੰਡ ਤਲਵੰਡੀ ਝੁੰਗਲਾ ਤੋਂ ਸਾਹਮਣੇ ਆਈ ਹੈ, ਜਿਸ ਨੇ ਹਰ ਇੱਕ ਦੇਖਣ ਵਾਲੇ ਨੂੰ ਹੈਰਾਨ ਕਰਕੇ ਰੱਖ ਦਿੱਤਾ ਹੈ। ਹਰ ਕੋਈ ਦੇਖਣ ਵਾਲਾ ਇਹੋ ਸੋਚ ਰਿਹਾ ਕਿ ਆਖਰ ਇਹ ਪਿੰਡ 'ਚ ਚੱਲ ਕੀ ਰਿਹਾ ਹੈ, ਕਿਉਂ ਇਹ ਪਿੰਡ 'ਚ ਅਜਿਹਾ ਤਣਾਅਪੂਰਨ ਮਾਹੌਲ ਬਣਿਆ ਹੋਇਆ ਹੈ। ਜਾਣਕਾਰੀ ਮੁਤਾਬਕ ਇਸ ਤਣਾਅਪੂਰਨ ਮਾਹੌਲ ਦੀ ਵੀਡੀਓ ਇੱਕ ਧਿਰ ਦੇ ਵੱਲੋਂ ਬਣਾਈ ਗਈ ਹੈ। ਦੱਸਿਆ ਜਾ ਰਿਹਾ ਹੈ ਕਿ ਦੂਜੀ ਧਿਰ ਦੇ ਲੋਕਾਂ ਵੱਲੋਂ ਇਸ ਪਰਿਵਾਰ ਨੂੰ ਨਿਸ਼ਾਨਾ ਬਣਾਉਣ ਦੀ ਕੋਸ਼ਿਸ਼ ਕੀਤੀ ਗਈ ਸੀ, ਇਸ ਧਿਰ ਤੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ, ਜਿਸ ਦੀ ਵੀਡੀਓ ਇਸ ਪਰਿਵਾਰ ਦੀ ਕੁੜੀ ਵੱਲੋਂ ਬਣਾਈ ਗਈ ਸੀ। ਹੁਣ ਇਸ ਕੁੜੀ ਵੱਲੋਂ ਮੀਡੀਆ ਸਾਹਮਣੇ ਆ ਕੇ ਵਾਰਦਾਤ ਸੰਬੰਧੀ ਪੂਰੀ ਜਾਣਕਾਰੀ ਸਾਂਝੀ ਕੀਤੀ ਗਈ ਹੈ।
ਕੱਲ੍ਹ ਜਦੋਂ ਇਹ ਘਟਨਾ ਵਾਪਰੀ, ਜਦੋਂ ਇਹ ਹਮਲਾ ਅਚਾਨਕ ਹੋਇਆ, ਮੈਂ ਬਹੁਤ ਡਰ ਗਈ ਸੀ, ਸਹਿਮੀ ਸੀ। ਪਰ ਜਦੋਂ ਅੱਜ ਚੇਅਰਮੈਨ ਸਾਹਿਬ ਆਏ ਨੇ, ਸਾਨੂੰ ਬਹੁਤ ਜ਼ਿਆਦਾ ਤਸੱਲੀ ਮਿਲੀ ਹੈ ਅਤੇ ਅਸੀਂ ਬਹੁਤ ਮਤਲਬ ਫੀਲ ਕਰ ਰਹੇ ਕਿ ਹੁਣ ਅਸੀਂ ਸੇਫ ਆ, ਮਤਲਬ ਹੁਣ ਕੋਈ ਡਰ ਜਿਹਾ ਨਹੀਂ ਰਿਹਾ ਮਨ ਵਿੱਚ ਇਹਨਾਂ ਦੇ ਹੋਣ ਤੋਂ ਬਾਅਦ। ਐਕਚੁਅਲੀ ਕੱਲ੍ਹ ਮੇਰੇ ਪਾਪਾ ਗਏ ਸੀ ਵਡਾਲਾ ਗ੍ਰੰਥੀਆਂ ਦੁੱਧ ਲੈਣ ਗਏ ਸੀ ਅਤੇ ਇਹ ਇਕੱਲੇ ਗਏ ਸੀ ਅਤੇ ਜਦੋਂ ਇਹ ਉੱਧਰੋਂ ਆਏ ਅਤੇ ਇਹ ਜਨਕ ਰਾਜ, ਚਰਨਜੀਤ ਅਤੇ ਉਹਨਾਂ ਦੇ ਹੋਰ ਕੁਝ ਬੰਦਿਆਂ ਨੇ ਉਹਨਾਂ 'ਤੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ, ਉਹਨਾਂ ਨੂੰ ਉੱਥੇ ਹੀ ਢੋਣ ਦੀ ਕੋਸ਼ਿਸ਼ ਕੀਤੀ ਅਤੇ ਪਰ ਇਹਨਾਂ ਨੇ ਸਕੂਟੀ ਦੀ ਰੇਸ ਕਰਕੇ ਘਰ ਤੱਕ ਚਿੱਲਾਉਂਦੇ ਆਏ ਕਿ ਮੈਨੂੰ ਬਚਾਓ, ਮੈਨੂੰ ਬਚਾਓ। ਅਤੇ ਇਸ ਪੂਰੇ ਮਤਲਬ ਵੇਖ ਕੇ ਮੈਂ ਬਾਹਰ ਨਿਕਲੀ, ਸੁਣਿਆ ਮੈਂ ਅਤੇ ਦੇਖਿਆ ਉਹਦਾ ਮਾਹੌਲ ਅਤੇ ਮੈਂ ਜਲਦੀ ਮਤਲਬ ਵੀਡੀਓ ਬਣਾਉਣੀ ਸ਼ੁਰੂ ਕੀਤੀ। ਅਤੇ ਜਦੋਂ ਮੈਂ ਵੀਡੀਓ ਬਣਾਉਣੀ ਸ਼ੁਰੂ ਕੀਤੀ, ਉਹਨਾਂ ਨੇ ਕੈਮਰਾ ਦੇਖਦਿਆਂ ਹੀ ਸਾਡੇ 'ਤੇ ਪੱਥਰਬਾਜ਼ੀ ਕਰਨੀ ਸ਼ੁਰੂ ਕਰਤੀ ਅਤੇ ਕਿਹਾ ਤੂੰ ਕਾਹਦੇ ਤੋਂ ਵੀਡੀਓ ਤੇ ਬਣਾਉਣ ਡਈ ਆ। ਅਤੇ ਇਸ ਕਰਕੇ ਅਤੇ ਜਦੋਂ ਉਹਨਾਂ ਨੇ ਪੱਥਰਬਾਜ਼ੀ ਕਰਨੀ ਸ਼ੁਰੂ ਕਰਤੀ ਤਾਂ ਫਿਰ ਮੈਂ ਮਤਲਬ ਵੀਡੀਓ ਬੰਦ ਕਰਕੇ ਅਤੇ ਅੰਦਰ ਚਲੀ ਗਈ। ਇਸ ਸਾਰੀ ਚੀਜ਼ਾਂ ਨੂੰ ਵੇਖ ਕੇ ਮਤਲਬ ਮੈਂ ਬਹੁਤ ਡਰ ਗਈ ਸੀ, ਤਾਂ ਕਰਕੇ ਮਤਲਬ ਰੋ ਰਹੀ ਸੀ।
ਬਣੇ ਇਸ ਮਾਹੌਲ ਨੂੰ ਲੈ ਕੇ ਘੱਟ ਗਿਣਤੀ ਕਮਿਸ਼ਨ ਦੇ ਚੇਅਰਮੈਨ ਪੰਜਾਬ ਜਤਿੰਦਰ ਗੌਰਵ ਇਸ ਪਿੰਡ 'ਚ ਪਹੁੰਚੇ, ਜਿਨ੍ਹਾਂ ਵੱਲੋਂ ਦੋਵਾਂ ਧਿਰਾਂ ਦੇ ਲੋਕਾਂ ਨਾਲ ਮੁਲਾਕਾਤ ਕੀਤੀ ਗਈ। ਪੀੜਤ ਪਰਿਵਾਰ ਦਾ ਵੀ ਉਹਨਾਂ ਵੱਲੋਂ ਹਾਲਚਾਲ ਜਾਣਿਆ ਗਿਆ। ਜਾਣਕਾਰੀ ਮੁਤਾਬਕ ਇਸ ਮੌਕੇ ਉਹਨਾਂ ਵੱਲੋਂ ਪੁਲਿਸ ਪ੍ਰਸ਼ਾਸਨ ਨੂੰ ਪੀੜਤ ਇਸ ਪਰਿਵਾਰ ਦੀ ਹਰ ਤਰ੍ਹਾਂ ਦੀ ਮਦਦ ਦੇਣ ਦੇ ਹੁਕਮ ਜਾਰੀ ਕੀਤੇ ਗਏ ਨੇ। ਆਖਰ ਇਹ ਮਾਹੌਲ ਕਿਉਂ ਬਣਿਆ, ਇਹ ਤੁਸੀਂ ਘੱਟ ਗਿਣਤੀ ਕਮਿਸ਼ਨ ਦੇ ਚੇਅਰਮੈਨ ਦੇ ਮੂੰਹੋਂ ਹੀ ਸੁਣ ਲਓ।
ਕੱਲ ਵੀਡੀਓ ਦੇਖੀ ਸੀ, ਮੇਰੇ ਧਿਆਨ ਦੇ ਵਿੱਚ ਇਹ ਵੀਡੀਓ ਆਈ ਸੀ ਵੀ ਇੱਕ ਬਟਾਲਾ ਦਾ ਪਿੰਡ ਜਿਹੜਾ ਤਲਵੰਡੀ ਆ, ਉਹਦੇ ਵਿੱਚ ਪਾਸਟਰ ਦਿਗਵਿਜੇ ਜੀ ਨੇ, ਇਹਨਾਂ ਦੇ ਘਰ ਦੇ ਅੰਦਰ ਆ ਕੇ ਕੁਝ ਲੋਕ ਪੱਥਰਬਾਜ਼ੀ ਕਰ ਰਹੇ ਨੇ ਔਰ ਬੱਚੇ ਬਹੁਤ ਜ਼ਿਆਦਾ ਰੋ ਰਹੇ ਨੇ, ਕੁਰਲਾ ਰਹੇ ਨੇ ਔਰ ਇੱਕ ਆਪਣੀ ਮਦਦ ਦੀ ਮੰਗ ਕਰ ਰਹੇ ਨੇ। ਜਦੋਂ ਵੀਡੀਓ ਮੇਰੇ ਕੋਲ ਆਈ ਔਰ ਮੈਨੂੰ ਕਾਫੀ ਮੇਰੇ ਮਾਈਨੋਰਟੀ ਕਮਿਸ਼ਨ ਦੇ ਵਿੱਚ ਕੰਪਲੇਂਟਾਂ ਵੀ ਆਈਆਂ, ਕਾਫੀ ਲੋਕਾਂ ਦੇ ਮੈਸੇਜ ਵੀ ਆਏ। ਸਾਡੇ ਐਸਐਮ ਰੰਧਾਵਾ ਜੀ ਨੇ ਇਹਨਾਂ ਦਾ, ਸਾਡੇ ਮੈਂਬਰ ਸਾਹਿਬਾਨ ਨੇ ਗਿੱਲ ਸਾਹਿਬ, ਸੋਤਾ ਸਾਹਿਬ, ਇਹਨਾਂ ਦਾ ਸਾਰਿਆਂ ਦੇ ਮੈਨੂੰ ਫੋਨ ਆਏ ਤੇ ਅੱਜ ਮੈਂ ਇੱਥੇ ਸਖਤ ਨੋਟਿਸ ਲੈਂਦੇ ਹੋਏ ਇੱਥੇ ਅੱਜ ਮੈਂ ਆਇਆ ਵਾਂ ਔਰ ਮੇਰੇ ਨਾਲ ਇੱਥੇ ਸਾਡੇ ਡੀਐਸਪੀ ਸਾਹਿਬ ਵੀ ਆਏ ਨੇ, ਐਸਐਚਓ ਸਾਹਿਬ ਵੀ ਆਏ ਨੇ ਔਰ ਮੈਂ ਪ੍ਰਸ਼ਾਸਨ ਨੂੰ ਇਹ ਨਿਰਦੇਸ਼ ਦਿੱਤੇ ਨੇ ਵੀ ਜਿਨ੍ਹਾਂ ਨੇ ਵੀ ਇਹ ਘਟਨਾਕ੍ਰਮ ਕੀਤਾ ਵਾ, ਜਿਨ੍ਹਾਂ ਨੇ ਪਾਸਟਰ ਜੀ ਦੇ ਉੱਪਰ, ਜਿਨ੍ਹਾਂ ਦੇ ਪਰਿਵਾਰ ਦੇ ਉੱਪਰ ਪੱਥਰਬਾਜ਼ੀ ਕੀਤੀ ਆ, ਉਹਨਾਂ ਦੇ ਉੱਪਰ ਬਣਦੀ ਜਿਹੜੀ ਕਾਨੂੰਨੀ ਕਾਰਵਾਈ ਸਖਤ ਤੋਂ ਸਖਤ ਕੀਤੀ ਜਾਵੇ, ਕਿਉਂਕਿ ਅਸੀਂ ਇਹ ਕਦੇ ਬਰਦਾਸ਼ਤ ਨਹੀਂ ਕਰਾਂਗੇ ਵੀ ਕਿਸੇ ਵੀ ਪਰਮੇਸ਼ਵਰ ਦੇ ਦਾਸ ਨੂੰ, ਕਿਸੇ ਵੀ ਧਰਮ ਦੇ ਆਗੂ ਨੂੰ ਆਪਣੀ ਧਰਮ ਦੀ ਪ੍ਰੈਕਟਿਸ ਕਰਨ ਦੇ ਵਿੱਚ ਰੋਕਿਆ ਜਾਵੇ, ਕਿਉਂਕਿ ਮਾਈਨੋਰਟੀ ਕਮਿਸ਼ਨ ਜਿਹੜਾ ਵਾ ਇਸੇ ਲਈ ਬਣਾਇਆ ਗਿਆ ਸੀ ਵੀ ਪੰਜਾਬ ਦੇ ਵਿੱਚ ਜਿਹੜੇ ਘੱਟ ਗਿਣਤੀ ਦੇ ਜਿਹੜੇ ਲੋਕ ਨੇ, ਉਹ ਚਾਹੇ ਈਸਾਈ ਨੇ, ਭਾਵੇਂ ਮੁਸਲਮਾਨ ਨੇ, ਭਾਵੇਂ ਜੈਨੀ ਨੇ, ਬੁੱਧੀ ਨੇ, ਪਾਰਸੀ ਨੇ, ਅਗਰ ਕਿਸੇ ਨੂੰ ਵੀ ਆਪਣੇ ਧਰਮ ਦੀ ਪ੍ਰੈਕਟਿਸ ਕਰਨ ਦੇ ਵਿੱਚ ਰੋਕਿਆ ਜਾਊਗਾ ਤੇ ਮਾਈਨੋਰਟੀ ਕਮਿਸ਼ਨ ਜਿਹੜਾ ਵਾ ਉਹ ਤੇ ਕਾਰਵਾਈ ਜ਼ਰੂਰ ਦੂਸਰੇ ਬੰਦਿਆਂ ਤੇ ਕਰੇਗਾ, ਕਿਉਂਕਿ ਅਸੀਂ ਕਦੇ ਬਰਦਾਸ਼ਤ ਨਹੀਂ ਕਰਾਂਗੇ ਵੀ ਕਿਸੇ ਵੀ ਧਰਮ ਦੇ ਬੰਦੇ ਨੂੰ ਆਪਣੇ ਧਰਮ ਦੀ ਪ੍ਰੈਕਟਿਸ ਕਰਨ 'ਚ ਡੱਕਿਆ ਜਾਵੇ। ਦੇਖ ਲੈ ਇਹਨਾਂ ਦੇ ਘਰ ਦੇ ਜਿਹੜੇ ਪੇਪਰ ਹੈ, ਇਹਨਾਂ ਦੇ ਘਰ ਦੇ ਪੇਪਰ ਇਹਨਾਂ ਦੇ ਨਾਮ ਤੇ ਆ ਔਰ ਜਿਨ੍ਹਾਂ ਨੇ ਇਹਨਾਂ ਨੂੰ ਇਹ ਜਗ੍ਹਾ ਦਾਨ ਕੀਤੀ ਆ, ਉਹਨਾਂ ਨੇ ਐਫੀਡੇਵਿਟ ਤੇ ਲਿਖ ਕੇ ਦਿੱਤਾ ਵਾ ਵੀ ਇਹ ਘਰ ਅਸੀਂ ਇਹਨਾਂ ਨੂੰ ਦਾਨ ਕਰ ਰਹੇ ਆ ਔਰ ਇਹ ਘਰ ਦੇ ਵਿੱਚ ਆਪਣੇ ਰਹਿਣਗੇ। ਮੈਂ ਡੀਐਸਪੀ ਸਾਹਿਬ ਨੂੰ ਇਹ ਨਿਰਦੇਸ਼ ਵੀ ਦਿੱਤੇ ਨੇ ਵੀ ਅਗਰ ਜੇ ਕੋਈ ਇਹਨਾਂ ਨੂੰ ਉਹਨਾਂ ਦੇ ਘਰ ਦੇ ਵਿੱਚੋਂ ਕੱਢਦਾ ਵਾ ਜਾਂ ਇਹਨਾਂ ਨਾਲ ਮਾਰ ਕੁੱਟ ਕਰਦਾ ਵਾ, ਜਾਂ ਮੈਨੂੰ ਜਿੱਦਾਂ ਭੈਣ ਜੀ ਨੇ ਦੱਸਿਆ, ਬੱਚਿਆਂ ਨੇ ਦੱਸਿਆ ਵੀ ਅਸੀਂ ਬਾਜ਼ਾਰ ਜਾਂਦੇ ਆ, ਸਾਨੂੰ ਕੋਈ ਟਾਂਚਬਾਜ਼ੀ ਕਰਦੇ ਨੇ, ਸਾਨੂੰ ਬੈਡ ਜਿਹੜੇ ਕਮੈਂਟ ਕਰਦੇ ਨੇ ਜਾਂ ਸਾਨੂੰ ਮਾੜੀ ਸ਼ਬਦਾਵਲੀ ਯੂਜ਼ ਕਰਦੇ ਨੇ, ਅਗਰ ਕੋਈ ਇਹਨਾਂ ਦੇ ਉੱਪਰ ਕੋਈ ਇਦਾਂ ਦੀ ਕੋਈ ਗੱਲ ਕਰੇਗਾ, ਉਹਨਾਂ ਤੇ ਵੀ ਬਣਦੀ ਕਾਨੂੰਨੀ ਕਾਰਵਾਈ ਜ਼ਰੂਰ ਕੀਤੀ ਜਾਏਗੀ। ਔਰ ਇਹਨਾਂ ਦਾ ਘਰ ਇਹਨਾਂ ਦੇ ਕੋਲ ਆ, ਆਪਣੇ ਘਰ ਦੇ ਵਿੱਚ ਬੈਠ ਕੇ ਚਰਚ ਲਗਾਉਣ, ਆਪਣੇ ਪਰਮੇਸ਼ਵਰ ਦਾ ਨਾਮ ਲੈਣ, ਕੋਈ ਵੀ ਇਹਨਾਂ ਨੂੰ ਤੰਗ ਪਰੇਸ਼ਾਨ ਨਹੀਂ ਕਰੂਗਾ।
ਕੀ ਕਹਿਣਾ ਚਾਹੋਗੇ ਪਬਲਿਕ?
ਵਾਇਰਲ ਹੋਈ ਇਸ ਵੀਡੀਓ ਨੂੰ ਲੈ ਕੇ ਆਖਰ ਹੁਣ ਪੁਲਿਸ ਪ੍ਰਸ਼ਾਸਨ ਦਾ ਕੀ ਬਿਆਨ ਸਾਹਮਣੇ ਆਇਆ ਹੈ, ਹੁਣ ਤੁਹਾਨੂੰ ਇਹ ਵੀ ਸੁਣਾ ਦਿੰਨੇ ਹਾਂ।
ਕੱਲ੍ਹ ਨਾ ਇੱਕ ਇੱਥੇ ਪਿੰਡ 'ਚ ਪੱਥਰਬਾਜੀ ਦਾ ਇੱਕ ਮਸਲਾ ਹੋਇਆ ਸੀ, ਉਹਦੇ ਵੀਡੀਓ ਵੀ ਵਾਇਰਲ ਹੋਈ ਸੀ। ਇਹਨਾਂ ਤੱਕ ਵੀ ਕੰਪਲੇਂਟ ਪਹੁੰਚੀ ਸੀ। ਮਾਈਨੋਰਟੀ ਕਮਿਸ਼ਨ ਨੇ ਫਿਰ ਇਹਦਾ ਆਪਣੇ ਵੱਲੋਂ ਇਹਦਾ ਸੰਗਿਆਨ ਲਿਆ ਤੇ ਇਹਨਾਂ ਵੱਲੋਂ ਅੱਜ ਮਾਨਯੋਗ ਕਮਿਸ਼ਨ ਦੇ ਜਿਹੜੇ ਚੇਅਰਮੈਨ ਨੇ ਸ਼੍ਰੀ ਜਤਿੰਦਰ ਗੌਰਵ ਜੀ, ਉਹ ਆਏ ਸੀ ਅੱਜ ਇੱਥੇ। ਪਹਿਲੇ ਉਹਨਾਂ ਨੇ ਜਿਹੜਾ ਕੰਪਲੇਨੈਂਟ ਹੈ, ਜਿਹੜਾ ਪਹਿਲੇ ਪਾਸਟਰ ਸੀ ਜਿਹੜੇ ਇੱਥੇ ਦੇ, ਉਹਨਾਂ ਨਾਲ ਗੱਲਬਾਤ ਕੀਤੀ ਤੇ ਫਿਰ ਮੁੜ ਕੇ ਵਿੱਚੋਂ ਸਾਂਝੀ ਜਨਤਾ ਜਿਹੜੀ ਇੱਥੇ ਚਰਚ ਦੇ ਵਿੱਚ ਬੈਠੀ ਹੈ, ਉਹਨਾਂ ਨਾਲ ਸਾਰੀ ਬੈਠ ਕੇ ਗੱਲ ਕੀਤੀ ਹੈ। ਤੇ ਮੈਂ ਵੀ ਇੱਥੇ ਨਾਲ ਹੀ ਮੌਜੂਦ ਰਿਹਾ ਜੀ। ਜਿਹੜੀ ਉਹਨਾਂ ਦੀ ਫਾਰਮਲ ਜਿਹੜੀ ਪ੍ਰੀਲਿਮਿਨਰੀ ਜਿਹੜੀ ਉਹਨਾਂ ਨੇ ਆਪਣੀ ਇਨਕੁਆਇਰੀ ਕੀਤੀ, ਐਸਐਚਓ ਸਾਹਿਬ ਵੀ ਨਾਲ ਸੀ, ਤੇ ਉਹਨਾਂ ਨੇ ਇਹੋ ਹੀ ਕਿਹਾ ਕਿ ਜਿਹੜੀ ਕੱਲ੍ਹ ਜਿਹੜੀ ਘਟਨਾ ਹੋਈ ਹੈ, ਜਿਹੜੇ ਵੀ ਦੋਸ਼ੀ ਉਹ ਦੇਖ ਕੇ ਤੇ ਉਹਦੀ ਕਾਨੂੰਨ ਮੁਤਾਬਕ ਕਾਰਵਾਈ ਕੀਤੀ ਜਾਵੇ।
ਜਾਣਕਾਰੀ ਮੁਤਾਬਕ ਇਸ ਪਿੰਡ 'ਚ ਮਾਹੌਲ ਹੁਣ ਸ਼ਾਂਤ ਹੋ ਚੁੱਕਿਆ ਹੈ। ਪਰਿਵਾਰ ਨੂੰ ਪੁਲਿਸ ਵੱਲੋਂ ਹਰ ਤਰ੍ਹਾਂ ਦੀ ਮਦਦ ਦਾ ਭਰੋਸਾ ਦਿੱਤਾ ਗਿਆ ਹੈ। ਪਰਿਵਾਰ ਵੱਲੋਂ ਵੀ ਪ੍ਰਸ਼ਾਸਨ ਦੇ ਮਿਲੇ ਇਸ ਭਰੋਸੇ ਤੇ ਸਹਿਮਤੀ ਜਤਾਈ ਗਈ ਹੈ। ਪਰ ਜੋ ਇਹ ਵੀਡੀਓ ਸੋਸ਼ਲ ਮੀਡੀਆ ਤੇ ਸਾਹਮਣੇ ਆਈ ਸੀ, ਇਸ ਵੀਡੀਓ ਨੇ ਹਰ ਇੱਕ ਨੂੰ ਹੈਰਾਨ ਕਰਕੇ ਰੱਖ ਦਿੱਤਾ ਸੀ। Jagbani ਟੀਵੀ ਲਈ ਬਿਸ਼ੰਬਰ ਬਿੱਟੂ ਦੀ ਰਿਪੋਰਟ।